ਜੰਮੇ। ਕੋਈ ਵਿਰਲਾ ਬੰਦਾ ਹੁੰਦਾ ਜਿਹੜਾ ਲੋਕਾਂ ਵਾਸਤੇ ਜੰਮਦਾ। ਆਪਣੇ ਆਪਣੇ ਕੰਮਾਂ ਨੂੰ ਸਾਰੇ ਲੋਕ ਪਹਿਲ ਦਿੰਦੇ ਆ, ਪਰੰਤੂ ਇਹ ਪੀਡੀ ਸ਼ਰਮਾ ਦੇ ਨਾਲ ਵਰਤਦਿਆਂ ਨੂੰ ਕੋਈ ਸਾਨੂੰ 5-7 ਸਾਲ ਹੋ ਗਏ ਆ। ਅਣਥੱਕ ਹਰ ਵੇਲੇ ਤਿਆਰ ਬਰ ਤਿਆਰ, ਜਿੱਥੇ ਵੀ ਕਿਸੇ ਨੂੰ ਕੋਈ ਦੁੱਖ ਪੀੜ ਆਈ, ਉੱਥੇ ਇਹਨਾਂ ਪਹਿਲ ਦੇ ਆਧਾਰ ਤੇ ਜਾ ਕੇ ਨਾਅਰਾ ਬੁਲੰਦ ਕਰਨਾ ਅਤੇ ਉਹਨਾਂ ਦਾ ਮਸਲਾ ਹੱਲ ਕਰਾਉਣਾ। ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਇਹ ਉਹ ਬੰਦੇ ਕਰ ਸਕਦੇ ਆ ਜਿਨ੍ਹਾਂ ਨੂੰ ਰੱਬ ਨੇ ਕੰਮ ਕਰਨ ਵਾਸਤੇ ਭੇਜਿਆ। ਪੀਡੀ ਸ਼ਰਮਾ ਜੀ ਦੀ ਜਿੰਨੀ ਵੀ ਤਾਰੀਫ ਕਰ ਲਈਏ ਥੋੜ੍ਹੀ ਆ। ਕਈ ਲੋਕ ਕਈ ਗੱਲਾਂ ਕਰਦੇ ਨੇ ਕਿ ਇਸ ਤਰ੍ਹਾਂ ਹੋਣਾ ਚਾਹੀਦਾ, ਉਸ ਤਰ੍ਹਾਂ ਹੋਣਾ ਚਾਹੀਦਾ, ਪਰੰਤੂ ਮੈਂ ਤਕਰੀਬਨ ਇਸ ਸੰਸਥਾ ਦਾ 13-14 ਸਾਲ ਪੰਜਾਬ ਦਾ ਪ੍ਰਧਾਨ ਰਿਹਾ ਸੀ। ਪਰੰਤੂ ਜਿਹੜਾ ਕੰਮ ਕਰਨ ਡਿਆ ਹੁੰਦਾ ਬੰਦਾ, ਜਾਂ ਉਹਨੂੰ ਪਤਾ ਹੁੰਦਾ ਤੇ ਜਾਂ ਜਿਹੜੇ ਲੋਕ ਸਿਆਣੇ ਆ ਉਹ ਉਹਦੇ ਪ੍ਰੋਬਲਮ ਵੇਖ ਸਕਦੇ ਆ। ਔਰ ਮੈਂ ਇਹਨਾਂ ਨੂੰ ਨੇੜੇ ਹੋ ਕੇ ਵੇਖਿਆ, ਜੋ ਇਹ ਕੰਮ ਕਰ ਰਹੇ ਸੰਸਥਾ ਵਾਸਤੇ, ਸ਼ਹਿਰ ਵਾਸਤੇ, ਆਮ ਲੋਕਾਂ ਵਾਸਤੇ, ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਅਸੀਂ ਇਹਨਾਂ ਦੇ ਨਾਲ ਤੁਰਦੇ ਜ਼ਰੂਰ ਹਾਂ, ਪਰੰਤੂ ਮੈਂ ਆਪਣੇ ਆਪ ਨੂੰ ਇੰਨਾ ਨਿਮੂਣਾ ਸਮਝਦਾ ਕਿ ਜੇ ਇਹ 100% ਕੰਮ ਕਰਦੇ ਆ ਤਾਂ ਅਸੀਂ ਮਸਾਂ ਹੀ ਇਹਨਾਂ ਨੂੰ 20-25% ਨਾਲ ਹਿੱਸਾ ਪਾਉਂਦੇ ਆ, ਪਰੰਤੂ ਸਾਨੂੰ ਇਹਨਾਂ ਨਾਲੋਂ ਵੱਧ ਕੰਮ ਕਰਨਾ ਚਾਹੀਦਾ, ਕਿਉਂਕਿ ਜਿਹੜੇ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਆ, ਉਹਨੂੰ ਜੇ ਦੂਜੇ ਸਾਥੀ ਨਾਲ ਸਹਿਯੋਗ ਦੇਣ ਤਾਂ ਉਹਦਾ ਹੋਰ ਬਲ ਵੱਧਦਾ। ਇਹ ਸਾਨੂੰ ਸਾਰਿਆਂ ਨੂੰ ਚਾਹੀਦਾ ਵੀ ਇਹਨਾਂ ਦਾ ਹੌਸਲਾ ਵਧਾਉਣ ਵਾਸਤੇ, ਇਹਨਾਂ ਦੀ ਤਾਕਤ ਵਧਾਉਣ ਵਾਸਤੇ ਜਿੰਨਾ ਵੀ ਇਹਨਾਂ ਦਾ ਸਾਥ ਦਿੱਤਾ ਜਾਵੇ, ਓਨਾ ਹੀ ਥੋੜ੍ਹਾ। ਜਿੰਨਾ ਹੀ ਇਹਨਾਂ ਦਾ ਸਾਥ ਦੇਵਾਂਗੇ, ਓਨਾ ਇਹ ਹੋਰ ਜਥੇਬੰਦੀ ਨੂੰ ਵਧੀਆ ਢੰਗ ਨਾਲ ਚਲਾਉਣਗੇ, ਓਨਾ ਹੀ ਸਾਰੇ ਲੋਕਾਂ ਦੇ ਜਿਹੜੇ ਕੰਮ ਨੇ ਬਿਖਰੇ, ਉਹਨਾਂ ਨੂੰ ਅੱਗੇ ਲਿਜਾਣ ਦਾ ਕੰਮ ਕਰਨਗੇ। ਇਹ ਹਰ ਇੱਕ ਦੀ ਵੱਸ ਦੀ ਗੱਲ ਨਹੀਂ। ਔਰ ਭੈਣ ਜੀ ਸਾਡੇ ਆਏ ਨੇ, ਸਾਡੀ ਵੱਡੀ ਭੈਣ ਆ, ਇਹਨਾਂ ਦਾ ਵੀ ਨਾਲ ਬੜਾ ਯੋਗਦਾਨ ਆ। ਕੋਈ ਵਿਰਲੀ ਔਰਤ ਹੁੰਦੀ ਹੈ ਇਹੋ ਜਿਹੇ ਬੰਦੇ ਨੂੰ ਕੰਮ ਕਰਨ ਦੇਣ ਵਾਸਤੇ। ਇਹਨਾਂ ਨੇ ਕਦੀ, ਮੇਰਾ ਖਿਆਲ, ਇਹਨਾਂ ਨੂੰ ਰੋਕਿਆ ਨਹੀਂ ਹੋਣਾ। ਮੈਨੂੰ ਪਤਾ ਵੀ ਅਸੀਂ ਜਦੋਂ ਇਹੋ ਜਿਹੇ ਸਾਂਝੇ ਕੰਮਾਂ ਵਾਸਤੇ ਜਾਂਦੇ ਹਾਂ ਤੇ ਸਾਨੂੰ ਘਰ ਦੇ ਝਿੜਕਾਂ ਮਾਰਦੇ। ਇਹ ਸੱਚੀ ਗੱਲ ਆ। ਭਾਵੇਂ ਕੋਈ ਕਿੰਨਾ ਵੀ ਕੰਮ ਚੰਗਾ ਕਰਦਾ ਹੋਵੇ, ਉਹਨੂੰ ਘਰਦਿਆਂ ਨੇ ਨਹੀਂ ਖੁਸ਼ ਹੋ ਕੇ ਆਖਣਾ ਇਹ ਵਧੀਆ ਕੰਮ ਕਰਨ ਡਏ ਆ। ਘਰਦਿਆਂ ਦੀ ਹਰ ਵੇਲੇ ਨੈਗੇਟਿਵ ਸੋਚ ਹੁੰਦੀ ਆ, ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਇਹੋ ਜਿਹੇ ਕੰਮ ਜਿਹੜੇ ਸਾਂਝੇ ਆ, ਉਹ ਕੀਤੇ ਜਾਂਦੇ ਆ। ਮੈਂ ਇੰਨਾ ਕੁ ਕਹਿੰਦਾ ਖਿਮਾ ਦਾ ਜਾਚਕ ਆਂ, ਜੇ ਕੋਈ ਮੇਰੇ ਤੋਂ ਗਲਤ ਲਫ਼ਜ਼ ਨਿਕਲ ਗਿਆ ਹੋਵੇ ਤੇ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਦਾ। ਵਾਹਿਗੁਰੂ।